ਮੇਰਾ ਬੇਟਾ ਚਲਾ ਗਿਆ ਘਰੋਂ, ਪਤਾ ਨਹੀਂ ਕਿੱਧਰ ਚਲਾ ਗਿਆ। ਜਗਰਾਤੇ ਦਾ ਕਹਿ ਕੇ ਗਿਆ ਸੀ, ਕਹਿੰਦਾ ਆ ਰਿਹਾ ਦੋ ਤਿੰਨ ਘੰਟੇ ਤੱਕ। ਸੱਤਵੇਂ ਮਹੀਨੇ ਦਾ ਵੀ ਅੱਧਾ ਮਹੀਨਾ ਲੰਘ ਗਿਆ। ਕੋਈ ਨਹੀਂ ਸੁਣਵਾਈ ਮੇਰੀ ਕਿਸੇ ਨੂੰ ਕੀਤੀ। ਇੱਕ ਦੂਜੇ ਨੂੰ ਇਸ਼ਾਰੇ ਕਰਕੇ ਪੁਲਿਸ ਵਾਲੇ ਕਹਿ ਰਹੇ ਨੇ ਦਿਮਾਗ ਦੀ ਥੋੜੀ ਜਿਹੀ ਇਦਾਂ ਹੀ ਹੈ। ਮੈਂ ਕਹਿੰਦੀ ਹਾਂ ਮੇਰੇ ਨਿਆਣੇ ਦਾ ਪਤਾ ਲਗਾਇਆ ਜਾਏ ਕਿੱਥੇ ਹੈ। ਅਜੇ ਤੱਕ ਉਹਨਾਂ ਨੇ ਇਹ ਵੀ ਨਹੀਂ ਪਤਾ ਲਗਾਇਆ ਕਿ ਫੋਨ ਸਵਿਚ ਆਫ ਕਿਸ ਜਗ੍ਹਾ ਤੇ ਹੋਇਆ। ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ ਕਿਸੇ ਨੂੰ ਵੀ। ਮੈਂ ਗਿਆਰ੍ਹਵੇਂ ਦਿਨ ਰਿਪੋਰਟ ਲਿਖਾਈ ਹੈ, ਉਹ ਚਾਰ ਪੰਜ ਦਿਨ ਬਾਅਦ ਹੀ ਮੈਨੂੰ ਕਹਿਣ ਲੱਗ ਗਏ ਸੀ, ਕਹਿੰਦੇ ਉਹ ਉਹਨੇ ਨਹੀਂ ਆਣਾ ਹੁਣ ਮੁੜ ਕੇ ਕਦੀ ਵੀ। ਮੈਂ ਕਿਹਾ ਕਦੀ ਵੀ ਦਾ ਕੀ ਮਤਲਬ ਹੁੰਦਾ? ਉਹ ਮਰ ਮੁਰ ਗਿਆ ਹੋਣਾ, ਉਹਨੂੰ ਮਾਰਤਾ ਹੋਣਾ ਕਿਸੇ ਨੇ, ਉਹਦੀ ਤਾਂ ਲਾਸ਼ ਵੀ ਨਹੀਂ ਲੱਭਣੀ। ਮੈਂ ਥਾਣੇ ਵਾਲਿਆਂ ਨੂੰ ਵੀ ਇਹ ਗੱਲ ਕੀਤੀ, ਮੈਂ ਕਿਹਾ ਉਹਦੇ ਪਾਪਾ ਚਾਰ ਪੰਜ ਦਿਨ ਬਾਅਦ ਹੀ ਕਹਿਣ ਲੱਗ ਗਏ ਸੀ ਹੁਣ ਨਹੀਂ ਆਣਾ ਉਹਨੇ, ਤੁਸੀਂ ਉਹਨਾਂ ਨੂੰ ਪੁੱਛੋ। ਨਹੀਂ, ਅਸੀਂ ਪਾਪਾ ਨੂੰ ਨਹੀਂ ਪੁੱਛ ਸਕਦੇ, ਉਹ ਤਾਂ ਪਾਪਾ ਹੈ ਉਹਦਾ, ਉਹਨੂੰ ਕੀ ਪੁੱਛਣਾ। ਮੈਂ ਕਦੀ ਏਦਾਂ ਦੀ ਥਾਣਿਆਂ ਥੂਣਿਆਂ 'ਚ ਚੱਕਰ ਨਹੀਂ ਲਾਏ ਹੈ। ਪਹਿਲੀ ਵਾਰੀ ਗਈ ਸੀ, ਪਹਿਲੀ ਵਾਰੀ ਉਹਨਾਂ ਨੇ ਮੈਨੂੰ ਏਦਾਂ ਗੱਲ ਕਰਤੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਜੀ ਹਾਂ, ਦੱਸ ਦਿੰਦੇ ਆ ਕਿ ਮਾਂ ਦੇ ਦਿਲ ਤੋਂ ਵੱਡਾ ਕੋਈ ਹੋਰ ਦਿਲ ਨਹੀਂ। ਸੱਚ ਹੋਣ ਵਾਲੀ ਕਹਾਣੀ ਜਿਹੜੀ ਦੇਖ ਸਕਦੇ ਹੋ, ਮਾਂ ਆਪਣੇ ਪੁੱਤ ਨੂੰ ਕਿਸ ਤਰੀਕੇ ਲੱਭ ਰਹੀ ਹੈ ਸ਼ਹਿਰ ਦੇ ਵਿੱਚ। ਹਾਲਾਂਕਿ ਉਹਦੇ ਵੱਲੋਂ ਕਿਹਾ ਜਾਂਦਾ ਕਿ ਉਹਦਾ ਜਿਹੜਾ ਇੱਕ ਬੇਟਾ ਸੀਗਾ, ਸੋ ਉਹ ਜਿਹੜਾ ਘਰੋਂ ਜਾਂਦਾ ਤੇ ਉਸ ਤੋਂ ਬਾਅਦ ਮੁੜ ਕੇ ਘਰ ਵਾਪਸ ਨਹੀਂ ਆਉਂਦਾ। ਉਸ ਤੋਂ ਬਾਅਦ ਮਾਂ ਵੱਲੋਂ ਦਰ-ਦਰ ਦੀਆਂ ਜਿਹੜੀਆਂ ਠੋਕਰਾਂ ਖਾਈਆਂ ਜਾਂਦੀਆਂ ਨੇ। ਮਾਂ ਹਮੇਸ਼ਾ ਹੀ ਆਪਣੇ ਬੇਟੇ ਨੂੰ ਜਿਹੜੀ ਲੱਭ ਰਹੀ ਹੈ, ਪਰ ਹਲੇ ਤੱਕ ਉਹਦਾ ਬੇਟਾ ਜਿਹੜਾ ਉਹਨੂੰ ਨਹੀਂ ਮਿਲਿਆ। ਸੋ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਮੌਜੂਦ ਹੈ। ਕੀ ਨਾਮ ਹੈ, ਕਿੱਥੇ ਰਹਿੰਦੇ ਸੀਗੇ ਤੇ ਕਿੱਥੋਂ ਗਿਆ ਸੀਗਾ ਬੇਟਾ, ਕੀ ਉਮਰ ਸੀਗੀ ਉਹਦੀ, ਸਾਰੀ ਜਾਣਕਾਰੀ ਲੈ ਲੈਂਦੇ, ਕਿਉਂਕਿ ਪ੍ਰਸ਼ਾਸਨ ਦੇ ਦਰਵਾਜ਼ੇ ਵੀ ਖਟਖਟਾਏ ਆ ਸਾਂ ਤਾਂ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਇਨਸਾਫ ਜਿਹੜਾ ਉਸ ਮਾਂ ਨੂੰ ਹਲੇ ਤੱਕ ਨਹੀਂ ਦਿੱਤਾ ਗਿਆ। ਕੀ ਨਾਮ ਹੈ ਜੀ ਤੁਹਾਡਾ?
ਰੂਬੀ।
ਕਿਉਂ ਰੋ ਰਹੇ ਹੋ?
ਮੇਰਾ ਬੇਟਾ ਚਲਾ ਗਿਆ ਘਰੋਂ, ਪਤਾ ਨਹੀਂ ਕਿੱਧਰ ਚਲਾ ਗਿਆ। ਸੱਤਵੇਂ ਮਹੀਨੇ ਦਾ ਵੀ ਅੱਧਾ ਮਹੀਨਾ ਲੰਘ ਗਿਆ। ਪਹਿਲੀ ਤਰੀਕ ਦਾ ਗਿਆ ਹੈ, ਜਗਰਾਤੇ ਦਾ ਕਹਿ ਕੇ ਗਿਆ ਸੀ, ਕਹਿੰਦਾ ਆ ਰਿਹਾ ਦੋ ਤਿੰਨ ਘੰਟੇ ਤੱਕ।
ਕੀ ਨਾਮ ਹੈ ਬੇਟੇ ਦਾ?
ਸੰਜੇ ਭੱਲਾ।
ਕਿੱਥੇ ਕਰਕੇ ਘਰ ਹੈਗਾ ਤੁਹਾਡਾ?
ਸਰਵਣ ਪਾਰਕ।
ਸਰਵਣ ਪਾਰਕ ਕਿੱਥੇ ਕਰਕੇ ਪੈ ਜਾਂਦਾ?
ਸ਼ਿਵਾਲੀ ਸਕੂਲ ਕੋਲ।
ਕਦੋਂ ਗਿਆ ਸੀਗਾ, ਕਿਹੜੇ ਮਹੀਨੇ ਗਿਆ ਸੀਗਾ?
ਪਹਿਲੀ ਜੁਲਾਈ ਨੂੰ ਗਿਆ।
ਕਿੱਥੇ ਗਿਆ ਸੀਗਾ?
ਜਗਰਾਤੇ ਦਾ ਕਹਿ ਕੇ ਗਿਆ, ਕਹਿੰਦਾ ਆ ਰਿਹਾ ਦੋ ਤਿੰਨ ਘੰਟੇ ਨੂੰ, ਜਗਰਾਤੇ ਤੇ ਚੱਲਾਂ। ਫਿਰ ਮੈਂ ਕਈ ਵਾਰ ਮੈਂ ਸੋਚਿਆ, ਮੈਂ ਫੋਨ ਨਹੀਂ ਪਹਿਲਾਂ ਕੀਤਾ, ਦੋ ਤਿੰਨ ਘੰਟੇ ਬਾਅਦ ਨਹੀਂ ਕੀਤਾ। ਮੈਂ ਕਿਹਾ ਕਈ ਵਾਰੀ ਭੇਟਾ ਚ ਮਨ ਲੱਗ ਜਾਂਦਾ, ਚੱਲ ਆ ਜਾਏਗਾ ਦੋ ਤਿੰਨ ਘੰਟੇ ਤੱਕ, ਹੋਰ ਇੱਕ ਦੋ ਘੰਟੇ ਬੈਠ ਗਿਆ ਹੋਣਾ। ਫਿਰ ਮੈਂ ਚਾਰ ਪੰਜ ਘੰਟੇ ਲੰਘ ਗਏ ਸੀ, ਫੋਨ ਕੀਤਾ ਦੁਬਾਰਾ ਤੇ ਉਹ ਫੋਨ ਸਵਿਚ ਆਫ ਆ ਰਿਹਾ। ਬਸ ਮੁੜ ਕੇ ਔਨ ਹੀ ਨਹੀਂ ਹੋਇਆ ਫੋਨ ਹੁਣ ਤੱਕ।
ਬਿਲਕੁਲ, ਸੋ ਦੇਖ ਸਕਦੇ ਹੋ ਦਰਦ ਕਿਸ ਤਰੀਕੇ ਝਲਕ ਰਿਹਾ, ਅੱਖਾਂ ਦੇ ਵਿੱਚ ਹੰਝੂ ਨਜ਼ਰ ਆ ਰਹੇ ਹੈ। ਤਸਵੀਰ ਫੜੀ ਹੋਈ ਹੈ ਤੇ ਤਸਵੀਰ ਲੈ ਕੇ ਹੀ ਸਿਰਫ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਕੀ ਗੱਲ ਮਾਤਾ ਜੀ, ਤਸਵੀਰ ਤੁਸੀਂ ਹੱਥਾਂ ਦੇ ਵਿੱਚ ਫੜ ਕੇ ਲੱਭ ਰਹੇ ਹੋ, ਪ੍ਰਸ਼ਾਸਨ ਨੂੰ ਦੱਸਿਆ ਨਹੀਂ, ਉੱਥੇ ਕੰਪਲੇਂਟ ਨਹੀਂ ਕੀਤੀ?
ਕੀਤੀ ਕੰਪਲੇਂਟ, ਕੋਈ ਨਹੀਂ ਸੁਣਵਾਈ ਹੁੰਦੀ। ਉਹਨਾਂ ਨੇ ਮੇਰੇ ਕੋਲ ਇਹਦੇ ਪਾਪਾ ਦਾ ਫੋਨ ਨੰਬਰ ਲਿਆ, ਮੈਨੂੰ ਕਹਿੰਦੇ ਕੋਈ ਹੋਰ ਹੈਗਾ ਨਾਲ, ਕੱਲੀ ਆਈ ਹੈ? ਮੈਂ ਕਿਹਾ ਕੱਲੀ ਆ ਆਈ ਆ।
ਕੌਣ ਕਹਿੰਦਾ ਇਹ ਗੱਲ?
ਪੁਲਿਸ ਵਾਲੇ ਉੱਥੇ ਬੈਠਾ ਸੀ ਇੱਕ, ਉਹ ਦੋ ਤਿੰਨ ਸੀਗੇ, ਇੱਕ ਜਣੇ ਨੇ ਮੈਨੂੰ ਪੁੱਛਿਆ ਸੀ।
ਕਿੱਥੇ ਕਰਕੇ ਕੀਤਾ ਕੰਪਲੇਂਟ?
ਸੁਭਾਸ਼ ਨਗਰ, ਸੁਭਾਸ਼ ਨਗਰ ਪ- ਚੌਂਕੀ ਹੈ ਉੱਥੇ।
ਨਗਰ ਦੇ ਵਿੱਚ। ਤੁਹਾਨੂੰ ਕਿੱਦਾਂ ਪਤਾ ਲੱਗਿਆ ਘਰ ਵਾਪਸ ਨਹੀਂ ਆਇਆ? ਕਿੰਨੇ ਦਿਨ, ਕਿੰਨੀ ਦੇਰ ਬਾਅਦ ਕੰਪਲੇਂਟ ਕੀਤੀ ਤੁਸੀਂ?
ਮੈਂ ਕੰਪਲੇਂਟ ਕੀਤੀ, ਗਿਆਰ੍ਹਵੇਂ ਦਿਨ ਕੰਪਲੇਂਟ ਕੀਤੀ ਸੀ। ਕਹਿੰਦੇ ਰਹੇ, ਸਾਰੇ ਕਹਿਣ ਲੱਗ ਗਏ, ਕਹਿੰਦੇ ਆ ਜਾਏਗਾ, ਗੁੱਸਾ ਗੁ- ਕਿਸੇ ਤਰ੍ਹਾਂ ਘੁੰਮਣ ਚੱਲ ਜਾਂਦੇ ਨਿਆਣੇ, ਵੱਡਾ ਹੈ, ਉਹ ਆ ਜਾਏਗਾ ਥੋੜੇ ਦਿਨ ਨੂੰ, ਇਹ ਕੁਝ ਕਰਦੇ ਰਹੇ। ਫਿਰ ਗਿਆਰਾਂ ਦਿਨ ਤੱਕ ਤਾਂ ਮੇਰੀ ਬਰਦਾਸ਼ਤ ਦੀ ਹੱਦ ਟੱਪ ਗਈ। ਮੈਂ ਗਈ ਉੱਥੇ, ਮੈਂ ਫਿਰ ਵੀ ਗਿਆਰਾਂ ਦਿਨ ਵੀ ਪੁੱਛਦੀ ਰਹੀ ਹਾਂ ਇੱਧਰ ਉੱਧਰ ਜਾ ਕੇ ਕਿ ਕਿਸੇ ਨੇ ਦੇਖਿਆ, ਘਰ ਥੋੜਾ ਬੈਠੀ ਆ। ਥਾਣੇ ਕੰਪਲੇਂਟ ਮੈਂ ਗਿਆਰ੍ਹਵੇਂ ਦਿਨ ਲਿਖਾਈ। ਫਿਰ ਉਸ ਤੋਂ ਬਾਅਦ ਤਾਂ ਮੇਰੀ ਬਰਦਾਸ਼ਤ ਦੀ ਹੱਦ ਟੱਪ ਗਈ। ਮੈਂ ਕਿਹਾ ਇਹ ਇਹ ਬਹੁਤ ਟਾਈਮ ਹੋ ਗਿਆ। ਗਈ ਆ ਉੱਥੇ ਤੇ ਉਹ ਉਹਨਾਂ ਨੇ ਮੇਰੇ ਕੋਲ ਫੋਨ ਨੰਬਰ, ਕਹਿੰਦੇ ਬੀਬੀ ਕੱਲੀ ਆਈ ਹੈ? ਤੇ ਮੈਂ ਕਿਹਾ ਹਾਂਜੀ। ਤੇ ਫੋਨ ਕਹਿੰਦੇ ਫੋਨ ਨੰਬਰ ਹੈਗਾ ਕੋਈ? ਪਿਓ ਦਾ ਫੋਨ ਨੰਬਰ ਦੇ। ਉਹਦੇ ਪ- ਪਾਪਾ ਦਾ ਫੋਨ ਨੰਬਰ ਲੈ ਕੇ ਤੇ ਉਹਨਾਂ ਨੇ ਪਤਾ ਨਹੀਂ ਕੀ ਗੱਲ ਕੀਤੀ ਇਹਨਾਂ ਨੇ, ਤੇ ਉਸ ਤੋਂ ਬਾਅਦ ਮੈਨੂੰ ਕਹਿਣ ਲੱਗ ਗਏ, ਕਹਿੰਦੇ ਬੀਬੀ ਉਹ ਉੱਥੇ ਬਹਿ ਜਾ ਪਰੇ, ਤੇ ਉੱਥੇ ਪਰਾਂ ਬਿਠਾ ਦਿੱਤਾ ਮੈਨੂੰ। ਤੇ ਉਸ ਤੋਂ ਬਾਅਦ ਕਹਿਣ ਲੱਗ ਗਏ, ਉਹ ਜਿਹੜਾ ਵੀ ਪੁਲਿਸ ਵਾਲਾ ਆਂਦਾ ਸੀ ਉਹਨੂੰ ਕਹਿਣ ਲੱਗ ਗਏ ਬੀਬੀ ਥੋੜੀ ਜਿਹੀ ਨਾ ਇੰਝ ਹੀ ਹੈ। ਤੇ ਇੱਕ
ਕੌਣ ਕਹਿੰਦਾ ਸੀ ਇਹ ਗੱਲ? ਇਹ ਗੱਲ ਕਿੰਨੇ ਕਹੀ?
ਉੱਥੇ ਥਾਣੇ 'ਚ ਬੈਠੇ ਜਿਹੜੇ ਏਐਸਆਈ ਪਤਾ ਨਹੀਂ ਕਹਿੰਦੇ ਨੇ ਉਹਨਾਂ ਨੂੰ।
ਕੀ ਉਮਰ ਕੀ ਸੀਗੀ ਇਹਦੀ ਮੁੰਡੇ ਦੀ? ਕੀ ਨਾਮ ਸੀਗਾ ਇਹਦਾ?
ਪੱਚੀ ਪੱਚੀ ਸਾਲ, ਸੰਜੇ ਭੱਲਾ।
ਸੰਜੇ ਭੱਲਾ ਨਾਮ ਸੀ।
ਹਾਂਜੀ।
ਰਾਤ ਨੂੰ ਜਾਣ ਤੋਂ ਬਾਅਦ ਵਾਪਸ ਨਹੀਂ ਆਂਦਾ, ਗਿਆਰ੍ਹਵੇਂ ਦਿਨ ਤੁਸੀਂ ਰਿਪੋਰਟ ਕਰਾਉਂਦੇ ਹੋ।
ਹਾਂਜੀ।
ਹੁਣ ਤੁਸੀਂ ਦਰ-ਦਰ ਦੇ ਵਿੱਚ ਫੋਟੋ ਲੈ ਕੇ ਘੁੰਮ ਰਹੇ ਹੋ Ludhiana ਸ਼ਹਿਰ ਦੇ ਵਿੱਚ ਗਲੀਆਂ ਗਲੀਆਂ 'ਚ, ਕਿਉਂ?
ਮੈਂ ਜਗ੍ਹਾ ਜਗ੍ਹਾ ਲੱਭ ਰਹੀ ਹਾਂ ਇਹਨੂੰ, ਪਤਾ ਨਹੀਂ ਕਿੱਥੇ ਹੈ। ਪੁਲਿਸ ਵਾਲੇ ਤਾਂ ਕੁਝ ਨਹੀਂ ਸੁਣ ਰਹੇ, ਉਹਨਾਂ ਨੇ ਤਾਂ ਕੱਲੀ ਦੇਖ ਕੇ ਮੈਨੂੰ ਕਹਿ ਦਿੱਤਾ ਦਿਮਾਗ 'ਚ ਇਹ ਇੰਝ ਹੀ ਹੈ ਥੋੜੀ ਜਿਹੀ, ਤੇ ਕੋਈ ਨਹੀਂ ਸੁਣਵਾਈ ਮੇਰੀ ਕਿਸੇ ਨੂੰ ਕੀਤੀ। ਇੱਕ ਦੂਜੇ ਨੂੰ ਇਸ਼ਾਰੇ ਕਰਕੇ ਪੁਲਿਸ ਵਾਲੇ ਕਹਿ ਰਹੇ ਨੇ ਦਿਮਾਗ ਦੀ ਥੋੜੀ ਜਿਹੀ ਇਦਾਂ ਹੀ ਹੈ, ਤੇ ਕੋਈ ਨਹੀਂ ਸੁਣਵਾਈ। ਫਿਰ ਮੈਂ ਦੁਬਾਰਾ ਜਾਣ ਦੀ ਵੀ ਹਿੰਮਤ ਨਹੀਂ ਕੀਤੀ ਪਈ ਮੇਰੀ ਵੀ, ਪਹਿਲਾਂ ਹੀ ਉਹਨਾਂ ਨੇ ਮੈਨੂੰ ਪਾਗਲ ਕਹਿ ਦਿੱਤਾ। ਮੈਂ ਜਿੱਧਰ ਵੀ ਜਾਵਾਂਗੀ ਸਾਰੇ ਇੱਦਾਂ ਹੀ ਕਹਿ ਦੇਣਗੇ ਕਿ ਇਹ ਇਦਾਂ ਹੀ ਹੈ ਥੋੜੀ ਜਿਹੀ। ਮੈਂ ਆਪੇ ਹੀ ਲੱਭੀ ਜਾਂਦੀ ਹਾਂ ਫੋਟੋ ਲੈ ਕੇ।
ਇੱਦਾਂ ਕਿੱਦਾਂ ਕੌਣ ਕਹਿ ਦੂਗਾ ਇੱਦਾਂ ਹੀ ਨੇ ਸਾਰੇ? ਸਾਰੇ ਇੱਦਾਂ ਕਿੱਦਾਂ ਕਹਿ ਦੇਣਗੇ? ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ? ਤੁਸੀਂ ਹੋਰ ਅੱਗੇ ਜਾਣਾ ਸੀਗਾ, ਥਾਣੇ ਜਾਣਾ ਸੀਗਾ, ਹੋਰ ਅੱਗੇ ਪ੍ਰਸ਼ਾਸਨ ਬੈਠਾ ਉੱਥੇ ਜਾਣਾ ਸੀਗਾ, ਤੁਸੀਂ ਆਪਣੇ ਆਪ ਲੱਭਣਾ ਸ਼ੁਰੂ ਕਰਤਾ। ਯਕੀਨ ਨਹੀਂ ਰਿਹਾ ਪ੍ਰਸ਼ਾਸਨ ਤੇ?
ਮੈਂ ਕਦੀ ਥਾਣਿਆਂ 'ਚ ਨਹੀਂ ਗਈ ਹੈਗੀ, ਇੱਦਾਂ ਦਾ ਕੋਈ ਚੱਕਰ ਪੈ ਗਿਆ ਕੋਈ। ਮੈਂ ਕਦੀ ਇੱਦਾਂ ਦੇ ਥਾਣਿਆਂ ਥੂਣਿਆਂ 'ਚ ਚੱਕਰ ਨਹੀਂ ਲਾਏ ਹੈ। ਪਹਿਲੀ ਵਾਰੀ ਗਈ ਸੀ, ਪਹਿਲੀ ਵਾਰੀ ਉਹਨਾਂ ਨੇ ਮੈਨੂੰ ਇੱਦਾਂ ਗੱਲ ਕਰਤੀ ਕਿ ਦਿਮਾਗ 'ਚ ਫਰਕ ਹੈ ਇਹਦੇ। ਫਿਰ ਮੇਰੀ ਹਿੰਮਤ ਹੀ ਨਹੀਂ ਪਈ ਦੁਬਾਰਾ ਕਿਤੇ ਜਾਣ ਦੀ।
ਨਹੀਂ, ਇਹਦੇ ਫਾਦਰ ਨਹੀਂ ਗਏ, ਤੁਹਾਡੇ ਹਸਬੈਂਡ ਨਾਲ ਨਹੀਂ ਗਏ?
ਮੈਂ ਫਿਰ ਆਪ ਨਹੀਂ, ਉਹ ਬਾਹਰ ਹੀ ਰਹਿੰਦੇ ਨੇ, ਉਹ ਨਹੀਂ ਘਰ ਆਉਂਦੇ ਹੈਗੇ। ਉਹਨਾਂ ਨੇ ਹੀ ਪਤਾ ਨਹੀਂ ਉਹਨਾਂ ਨੂੰ ਹੀ ਫੋਨ ਕੀਤਾ ਇਹਨੇ ਪੁਲਿਸ ਵਾਲਿਆਂ ਨੇ, ਤੇ ਉਸ ਤੋਂ ਬਾਅਦ ਹੀ ਮੈਨੂੰ ਕਹਿਣ ਲੱਗ ਗਏ ਉਹ ਪਾਗਲ ਹੈ, ਇਹ ਦਿਮਾਗ 'ਚ ਫਰਕ ਹੈ ਇਹਦੇ। ਪਤਾ ਨਹੀਂ ਕੀ ਉਹਨਾਂ ਨੇ ਕਿਹਾ ਉਹਨੂੰ ਇਹਦੇ ਪਾਪਾ ਨੇ।
ਕਿੰਨੇ ਭਰਾ ਸੀਗੇ ਇਹ?
ਇਹ ਦੋ ਭਰਾ ਹੈ, ਛੋਟਾ ਇਹ ਹੈ।
ਇਹ ਛੋਟਾ ਸੀ।
ਹਾਂਜੀ।
ਕੀ ਪੜਦਾ ਪਿਆ ਸੀਗਾ, ਕੀ ਸੀਗਾ ਕੰਮ?
ਨਹੀਂ, ਘਰੇ ਘਰੇ ਹੀ ਰਹਿੰਦਾ ਸੀ। ਮੇਰੀ ਤਬੀਅਤ ਠੀਕ ਨਹੀਂ ਰਹਿੰਦੀ ਹੈਗੀ ਤੇ ਉਹਦੇ ਕਰਕੇ ਘਰੇ ਹੀ ਰਹਿੰਦਾ ਸੀ। ਘਰ ਦੇ ਕੰਮ ਕੁੰਮ ਮੇਰੇ ਨਾਲ ਹੈਲਪ ਕਰਾ ਦਿੰਦਾ ਸੀ।
ਵਿਆਹਿਆ ਸੀ, ਮੈਰਿਡ ਸੀ ਕਿ ਨਹੀਂ?
ਅਨਮੈਰਿਡ ਹੀ ਸੀ।
ਅਨਮੈਰਿਡ ਸੀ।
ਹਾਂਜੀ।
ਕੀ ਹੁਣ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਮੰਗ ਹੈ? ਹੁਣ ਤੁਸੀਂ ਕਹਿ ਰਹੇ ਹੋ ਕਿ ਇੱਕ ਜੁਲਾਈ ਨੂੰ ਗਿਆ ਸੀਗਾ ਘਰੋਂ, ਤਾਂ ਉਸ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ ਲੱਗ ਚੁੱਕੀ ਹੈ, ਕੀ ਕਹਿਣਾ?
ਮੈਂ ਕਹਿੰਦੀ ਹਾਂ ਮੇਰੇ ਨਿਆਣੇ ਦਾ ਪਤਾ ਲਗਾਇਆ ਜਾਏ ਕਿੱਥੇ ਹੈ। ਅਜੇ ਤੱਕ ਉਹਨਾਂ ਨੇ ਇਹ ਵੀ ਨਹੀਂ ਪਤਾ ਲਗਾਇਆ ਕਿ ਫੋਨ ਸਵਿਚ ਆਫ ਕਿਸ ਜਗ੍ਹਾ ਤੇ ਹੋਇਆ। ਕਹਿੰਦੇ ਪੁਲਿਸ ਵਾਲੇ ਤਾਂ ਮਿੰਟਾਂ 'ਚ ਪਤਾ ਲਗਾ ਲੈਂਦੇ ਨੇ। ਸੱਤਵੇਂ ਮਹੀਨੇ ਦਾ ਵੀ ਅੱਧਾ ਮਹੀਨਾ ਲੰਘ ਗਿਆ, ਮੇਰੇ ਬੇਟੇ ਦਾ ਅਜੇ ਤੱਕ ਕੁਝ ਪਤਾ ਨਹੀਂ ਲੱਗਿਆ। ਮੈਂ ਆਪੇ ਹੀ ਫੋਟੋ ਲੈ ਕੇ ਜਗ੍ਹਾ ਜਗ੍ਹਾ ਲੱਭਦੀ ਰਹਿੰਦੀ ਹਾਂ ਜਾ ਕੇ।
ਯਕੀਨ ਹੈਗਾ ਤੁਹਾਨੂੰ ਹਲੇ ਪ੍ਰਸ਼ਾਸਨ ਤੇ ਲੱਭਣਾ?
ਪੈਸੇ ਵਾਲੇ ਜਿਹੜੇ ਹੈਗੇ ਨੇ ਜਾਂ ਜਿਹਦੇ ਨਾਲ ਚਾਰ ਬੰਦੇ ਚਲੇ ਜਾਂਦੇ ਨੇ, ਦੂ- ਬੰਦੇ ਲੈ ਕੇ ਕਿੰਨੇ ਬੜੇ ਚਲੇ ਜਾਂਦੇ ਨੇ, ਉਹਨਾਂ ਦੀਆਂ ਸੁਣਵਾਈਆਂ ਹੋ ਜਾਂਦੀਆਂ ਨੇ। ਇਕੱਲੇ ਦੀ ਕਿੱਥੇ ਸੁਣਵਾਈ ਹੁੰਦੀ ਵੀ ਹੈ? ਮੈਨੂੰ ਤਾਂ ਕੁਝ ਨਹੀਂ ਲੱਗਦਾ ਪਿਆ ਵੀ ਕੁਝ ਸੁਣਦਾ ਕੋਈ ਇਕੱਲੇ ਇਨਸਾਨ ਦੀ ਜਾਂ ਗਰੀਬ ਦੀ।
ਨਹੀਂ, ਤੁਹਾਡੇ ਨਾਲ ਤੁਹਾਡੇ ਘਰ ਦੇ ਵਿੱਚ ਹੋਰ ਕੋਈ ਨਹੀਂ ਗਿਆ? ਵੱਡਾ ਮੁੰਡਾ ਨਾਲ ਨਹੀਂ ਗਿਆ ਥਾਣੇ? ਇਹਦੇ ਫਾਦਰ ਨਾਲ ਨਹੀਂ ਗਏ ਥਾਣੇ ਜਾਂ ਹੋਰ ਕੋਈ ਨਾਲ ਥਾਣੇ ਗਿਆ ਨਹੀਂ?
ਨਹੀਂ ਜੀ, ਮੈਂ ਇਕੱਲੀ ਗਈ ਸੀ।
ਕਿਉਂ, ਕਾਰਨ ਕੀ, ਇਕੱਲੇ ਕਿਉਂ ਗਏ?
ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ ਕਿਸੇ ਨੂੰ ਵੀ। ਉਹ ਤਾਂ ਇਹਦੇ ਪਾਪਾ ਮੈਨੂੰ ਥੋੜੇ ਚਾਰ ਪੰਜ ਦਿਨ ਬਾਅਦ ਹੀ, ਮੈਂ ਗਿਆਰ੍ਹਵੇਂ ਦਿਨ ਰਿਪੋਰਟ ਲਿਖਾਈ ਹੈ, ਉਹ ਚਾਰ ਪੰਜ ਦਿਨ ਬਾਅਦ ਹੀ ਮੈਨੂੰ ਕਹਿਣ ਲੱਗ ਗਏ ਸੀ, ਕਹਿੰਦੇ ਉਹ ਉਹਨੇ ਨਹੀਂ ਆਣਾ ਹੁਣ ਮੁੜ ਕੇ ਕਦੀ ਵੀ। ਮੈਂ ਕਿਹਾ ਕਦੀ ਵੀ ਦਾ ਕੀ ਮਤਲਬ ਹੁੰਦਾ? ਉਹ ਮਰ ਮੁਰ ਗਿਆ ਹੋਣਾ, ਉਹਨੂੰ ਮਾਰਤਾ ਹੋਣਾ ਕਿਸੇ ਨੇ, ਉਹਦੀ ਤਾਂ ਲਾਸ਼ ਵੀ ਨਹੀਂ ਲੱਭਣੀ। ਐਦਾਂ ਦੀਆਂ ਗੱਲਾਂ ਕਰਨ ਲੱਗ ਗਏ। ਮੈਂ ਕਿਹਾ ਐਦਾਂ ਕਿਉਂ ਬੋਲਦੇ ਪਏ ਹੋ ਨਿਆਣੇ ਦੇ? ਮੈਂ ਰੋਣ ਲੱਗ ਗਈ। ਮੈਂ ਕਿਹਾ ਐਦਾਂ ਕਿਉਂ ਬੋਲ ਰਹੇ ਹੋ, ਐਦਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ ਆਪਣੇ ਪੁੱਤਰ ਬਾਰੇ? ਉਹ ਸਵਾਸ ਪੂਰੇ ਹੋ ਗਏ ਸੀ ਉਹਦੇ, ਉਹਦੀ ਜਿੰਨੀ ਲਿਖੀ ਸੀ ਨਾ ਭੁਗਤ ਕੇ ਚੱਲ ਗਿਆ ਉਹ, ਹੁਣ ਨਹੀਂ ਉਹਨੇ ਆਣਾ ਮੁੜ ਕੇ। ਮੈਂ ਥਾਣੇ ਵਾਲਿਆਂ ਨੂੰ ਵੀ ਇਹ ਗੱਲ ਕੀਤੀ, ਮੈਂ ਕਿਹਾ ਉਹਦੇ ਪਾਪਾ ਚਾਰ ਪੰਜ ਦਿਨ ਬਾਅਦ ਹੀ ਕਹਿਣ ਲੱਗ ਗਏ ਸੀ ਹੁਣ ਨਹੀਂ ਆਣਾ ਉਹਨੇ, ਤੁਸੀਂ ਉਹਨਾਂ ਨੂੰ ਪੁੱਛੋ। ਨਹੀਂ, ਅਸੀਂ ਪਾਪਾ ਨੂੰ ਨਹੀਂ ਪੁੱਛ ਸਕਦੇ, ਉਹ ਤਾਂ ਪਾਪਾ ਹੈ ਉਹਦਾ, ਉਹਨੂੰ ਕੀ ਪੁੱਛਣਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ, ਪੁਲਿਸ ਦੇ ਅੱਗੇ ਕੀ ਮੰਗ ਹੈ?
ਮੇਰੀ ਸੁਣਵਾਈ ਕੀਤੀ ਜਾਏ, ਲੱਭਿਆ ਜਾਏ ਮੇਰੇ ਨਿਆਣੇ ਨੂੰ।
ਬਿਲਕੁਲ, ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਆਂ, ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਫੋਟੋ ਪੜੀ ਫੜੀ ਹੋਈ ਹੈ। ਸੋ ਪੱਚੀ ਸਾਲਾਂ ਦੀ ਉਮਰ ਸੀਗੀ, ਸੰਜੇ ਉਹਦਾ ਨਾਮ ਸੀਗਾ। ਸੋ ਕਿਹਾ ਜਾਂਦਾ ਹੈ ਮਾਂ ਵੱਲੋਂ ਕਿ ਰਾਤ ਨੂੰ ਜਿਹੜਾ ਉਹ ਜਗਰਾਤੇ ਦੇ ਵਿੱਚ ਜਾਂਦਾ ਹੈ, ਸੋ ਇੱਕ ਜੁਲਾਈ ਨੂੰ, ਤਾਂ ਉਸ ਤੋਂ ਬਾਅਦ ਜਿਹੜਾ ਮੁੜ ਕੇ ਉਹ ਘਰ ਵਾਪਸੀ ਉਹਦੀ ਨਹੀਂ ਹੁੰਦੀ। ਤਾਂ ਗਿਆਰ੍ਹਵੇਂ ਦਿਨ ਸਾਨੂੰ ਪਤਾ ਲੱਗਦਾ ਤੇ ਉਸ ਤੋਂ ਬਾਅਦ ਅਸੀਂ ਗਿਆਰ੍ਹਵੇਂ ਦਿਨ ਜਿਹੜੀ ਹੈ ਥਾਣੇ ਵਿੱਚ ਰਿਪੋਰਟ ਕਰਾਉਂਦੇ ਹਾਂ, ਪਰ ਕਿਤੇ ਨਾ ਕਿਤੇ ਹਲੇ ਤੱਕ ਕੋਈ ਵੀ ਸੁਣਵਾਈ ਜਿਹੜੀ ਹੈ ਨਹੀਂ ਕੀਤੀ ਗਈ। ਤੇ ਉਹਨਾਂ ਵੱਲੋਂ ਕਈ ਜਿਹੜੀ ਸ਼ਬਦ ਉਹ ਵੀ ਯੂਜ਼ ਕੀਤੇ ਜਾਂਦੇ ਨੇ। ਉਹਨਾਂ ਵੱਲੋਂ ਇਹ ਗੱਲ ਵੀ ਕਹੀ ਜਾਂਦੀ ਹੈ ਪ੍ਰਸ਼ਾਸਨ ਦੇ ਲਈ ਕਿ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਇਕੱਲੇ ਹੋ, ਤੁਸੀਂ ਦਿਮਾਗ ਤੁਹਾਡੇ ਥੋੜਾ ਘੱਟ ਹੈਗਾ, ਇਦਾਂ ਦੀ ਗੱਲਾਂ ਜਿਹੜੀਆਂ ਉਹਨਾਂ ਵੱਲੋਂ ਕਹੀਆਂ ਗਈਆਂ। ਪਰ ਕਾਰਨ ਕੀ ਸੀਗਾ, ਕੀ ਸੱਚ ਹੈ ਇਸ ਪਿੱਛੇ ਦਾ, ਮੁੰਡਾ ਗਵਾਚਿਆ ਕਿੱਥੇ ਗਿਆ, ਇਸ ਗੱਲ ਦੀ ਹਲੇ ਤੱਕ ਕੋਈ ਵੀ ਕਿਸੇ ਤਰੀਕੇ ਦਾ ਜਿਹੜਾ ਕੋਈ ਵੀ ਪਤਾ ਨਹੀਂ ਲੱਗ ਪਾਇਆ। ਪਰ ਮਾਂ ਦੇਖ ਸਕਦੇ ਹੋ ਕਿਸ ਤਰੀਕੇ ਰੋ ਰਹੀ ਹੈ ਉਹਦੀ, ਸੋ ਅੱਖਾਂ ਦੇ ਵਿੱਚ ਹੰਝੂ ਭਰੇ ਨੇ। ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਲਾਜ਼ਮੀ ਹੋਗੀ। ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ ਕਿ ਹੁਣ ਤੱਕ ਜਿਹੜਾ ਮੁੰਡਾ ਲੱਭਿਆ ਜਾਂ ਨਹੀਂ ਲੱਭਿਆ। ਦੇ ਵਿੱਚ ਉਸ ਤੋਂ ਬਾਅਦ ਉਹ ਘਰ ਵਾਪਸੀ ਨਹੀਂ ਲੁੱਟਿਆ ਤੇ ਅੱਜ ਦੋ ਹਜ਼ਾਰ ਪੱਚੀ ਹੋ ਗਈ।
ਇਸ ਸੰਬੰਧੀ ਆਪਾਂ ਨਾ ਇੱਕ ਮੁਕੱਦਮਾ ਨੰਬਰ ਇੱਕ ਸੌ ਅਠੱਤੀ ਡੇਟਡ ਹੈਗਾ ਜੀ ਚਾਰ ਨੌ ਚੌਵੀ, ਵਿਜੇ ਭੱਲਾ ਦੇ ਨਾਂ 'ਤੇ ਉਹਦੇ ਸਟੇਟਮੈਂਟ 'ਤੇ ਬਿਆਨ ਦਰਜ, ਪਹਿਲਾਂ ਆਲਰੇਡੀ ਤਿੰਨ ਸੌ ਛਿਆਲੀ 'ਚ ਐਫ ਆਈ ਆਰ ਦਰਜ ਰਜਿਸਟਰ ਕੀਤੀ ਹੋਈ ਹੈ।
ਜੀ।
ਉਹਦੇ ਸੰਬੰਧੀ ਇਹ ਪੱਚੀ ਸਾਲ ਦਾ ਜਵਾ ਨੌਜਵਾਨ ਆ, ਇਹ ਬਿਨਾਂ ਦੱਸੇ ਪੁੱਛੇ ਘਰੋਂ ਚਲੇ ਗਿਆ ਸੀਗਾ।
ਠੀਕ ਹੈ।
ਜੋ ਇਸ ਸੰਬੰਧੀ ਪਹਿਲਾਂ ਹੀ ਆਲਰੇਡੀ ਇਸ਼ਤਿਹਾਰ ਸਰੋਗਾ ਜਾਰੀ ਕੀਤੇ ਹੋਏ, ਇਸ਼ਤਿਹਾਰ ਦੂਸਰੇ ਵੀ ਬਣਾ ਕੇ ਆਪਾਂ ਸਾਰੀ ਜਗ੍ਹਾ 'ਤੇ ਲਗਾਏ ਹੋਏ ਹਨ। ਕਾਲ ਡਿਟੇਲ ਲੈ ਕੇ ਉਹਦੀ ਬਕਾਇਦਾ ਉਹਦੇ ਵਾਚ ਕੀਤੇ ਗਏ ਆ।
ਹਰ ਤਰ੍ਹਾਂ ਦੇ ਐਂਗਲ ਤੋਂ ਜਿਹੜੀ ਆ ਉਹਨੂੰ ਪੜਤਾਲ ਅ, ਉਹਦੀ ਭਾਲ ਕੀਤੀ ਜਾ ਰਹੀ ਹੈ। ਕੋਸ਼ਿਸ਼ ਕਰਦੇ ਹਾਂ ਵੀ ਜਲਦੀ ਜੇ ਮਿਲ ਕੇ ਤੇ ਇਹਨਾਂ ਦੇ ਬੱਚਾ ਇਹਨਾਂ ਦੇ ਹੈਂਡਓਵਰ ਕਰ ਦਾਂਗੇ। ਆਪਣੀ ਮਰਜ਼ੀ ਨਾਲ ਗਿਆ ਹੋਇਆ ਕਿ ਆਉਣਾ ਚਾਹੁੰਦਾ ਕਿ ਆਉ- ਕਿ ਨਹੀਂ ਆਉਣਾ ਚਾਹੁੰਦਾ।
ਸਰ, ਉਹਦਾ ਨਾਮ ਕੀ ਸੀਗਾ, ਉਮਰ ਕੀ ਸੀਗੀ ਉਹਦੀ?
ਅਹ ਜਿਹੜਾ ਬੱਚਾ ਮਿਸ ਹੋਇਆ ਉਹਦਾ ਨਾਮ ਸੰਜੇ ਭੱਲਾ ਹੈ।
ਹੂੰ
ਸਰਨ ਪਾਰਕ 'ਚ ਰਹਿੰਦੇ ਸੀ, ਗਲੀ ਨੰਬਰ ਤਿੰਨ 'ਚ। ਉਮਰ ਕਰੀਬ ਪੱਚੀ ਸਾਲ ਹੈ ਜੀ।
ਤੇ ਸਰ, ਕੀ ਲੱਗਦਾ, ਕੁਝ ਸ਼ੋ ਮਿਲੀ ਹਲੇ ਤੱਕ, ਕੁਝ ਪਤਾ ਲੱਗਿਆ ਕਿੱਥੇ ਗਿਆ ਸੀਗਾ, ਕਿੱਥੇ ਗਿਆ ਵਾ?
ਦੇਖੋ ਜੀ, ਜੇ ਤਾਂ ਕੋਈ ਛੋਟਾ ਬੱਚਾ ਹੋਏ, ਉਹਨੂੰ ਤਾਂ ਆਪਾਂ ਮਿਸਿੰਗ ਮੰਨ ਲਈਏ ਜਾਂ ਮਿਸਿੰਗ ਹੋ ਜਾਂਦਾ ਤਾਂ ਉਹਨੂੰ ਢੂੰਡ- ਲੱਭਣਾ ਸੌਖਾ ਹੈ। ਜੇ ਹੁਣ ਨੌਜਵਾਨ ਬੱਚਾ ਹੈ, ਘਰੋਂ ਮਿਸ ਹੋਇਆ, ਆਪਣੀ ਮਰਜ਼ੀ ਨਾਲ ਨਹੀਂ ਆ ਰਿਹਾ ਜਾਂ ਕੋਈ ਅਹ, ਕੋਈ ਮਿਸ ਹੈਪਨਿੰਗ ਆ, ਉਹਦੇ ਸੰਬੰਧੀ ਆਪਾਂ ਆਲਰੇਡੀ ਸਾਰੇ ਥਾਣਿਆਂ ਨੂੰ ਇਸ਼ਤਿਹਾਰ ਸੋਰੀ ਗੋਗੇ ਜਾਰੀ ਕੀਤੇ ਹੋਏ ਨੇ।
ਹੂੰ
ਕੋਈ ਵੀ ਇਨਫੋਰਮੇਸ਼ਨ ਹੋਊਗੀ, ਆਪਾਂ ਸ਼ੇਅਰ ਕਰਾਂਗੇ ਨਾਲ।
ਤੇ ਸਰ, ਮਾਂ ਵੱਲੋਂ ਰੋ ਰੋ ਕੇ ਉਹਦਾ ਬੁਰਾ ਹਾਲ ਹੈ, ਕੀ ਲੱਗਦਾ ਹੁਣ ਕਦੋਂ ਤੱਕ ਮਾਂ ਨੂੰ ਜਿਹੜਾ ਇਨਸਾਫ ਮਿਲ ਸਕੂਗਾ ਉਸ ਪਰਿਵਾਰ ਨੂੰ?
ਦੇਖੋ ਜੀ, ਅ- ਮਾਂ ਦਾ ਮਾਂ ਦਾ ਬੱਚਾ ਗਿਆ, ਉਹ ਤਾਂ ਆਲਰੇਡੀ ਇਮੋਸ਼ਨ ਹੋਊਗੀ, ਉਹ ਤਾਂ ਕਰੇਗਾ ਹੀ। ਪੁਲਿਸ ਪ੍ਰਸ਼ਾਸਨ ਉਹਦੇ ਨਾਲ ਹਰ ਤਰ੍ਹਾਂ ਦੇ ਨਾਲ, ਹਰ ਤਰੀਕੇ ਦੇ ਨਾਲ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚੇ ਨਾਲ ਕੰਟੈਕਟ ਕੀਤਾ ਜਾ ਕੇ ਤੇ ਬੱਚੇ ਨਾਲ ਮਾਂ ਦਾ ਕੰਟੈਕਟ ਕਰਾ ਦਿੱਤਾ।
ਬਿਲਕੁਲ, ਸੋ ਸੁਭਾਸ਼ ਨਗਰ ਚੌਕੀ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸ ਦਈਏ ਕਿ ਪ੍ਰਸ਼ਾਸਨ ਨੇ ਜਦੋਂ ਗੱਲ ਕੀਤੀ ਚੌਕੀ ਇੰਚਾਰਜ ਨਾਲ, ਤਾਂ ਉਹਨਾਂ ਵੱਲੋਂ ਇਹ ਗੱਲ ਸਾਹਮਣੇ ਰੱਖੀ ਗਈ ਕਿ ਇਹ ਮੁਕੱਦਮਾ ਨੰਬਰ ਜਿਹੜਾ ਇੱਕ ਸੌ ਅਠੱਤੀ ਅ, ਦਾਇਰ ਹੈ। ਸੋ ਇਨਵੈਸਟੀਗੇਸ਼ਨ ਜਿਹੜੀ ਹੈ ਹਰ ਤਰਫ ਦੇ ਨਾਲ ਜਿਹੜੇ ਪ੍ਰਸ਼ਾਸਨ ਵੱਲੋਂ ਇਨਵੈਸਟੀਗੇਸ਼ਨ ਬਖੂਬੀ ਜਿਹੜਾ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਥਾਂ ਥਾਂ ਦੀ ਜਿਹੜੀ ਚੈਕਿੰਗ ਆ ਉਹ ਵੀ ਕੀਤੀ ਗਈ ਹੈ। ਸੋ ਸੀਸੀਟੀਵੀ ਜਿਹੜੀ ਹੈ ਉਹ ਵੀ ਖੰਗਾਲੀ ਜਾ ਰਹੀ। ਸੋ ਪ੍ਰਸ਼ਾਸਨ ਵੱਲੋਂ ਹਰ ਜਰੀਏ ਨਾਲ ਜਿਹੜਾ ਉਹਨੂੰ ਲੱਭਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ, ਪਰ ਹਲੇ ਤੱਕ ਉਸ ਨੌਜਵਾਨ ਦਾ, ਉਸ ਮੁੰਡੇ ਦਾ ਕੁਝ ਵੀ ਜਿਹੜਾ ਪਤਾ ਨਹੀਂ ਲੱਗ ਪਾਇਆ। ਪ੍ਰਸ਼ਾਸਨ ਬਖੂਬੀ ਬੜੀ ਹੀ ਮੁਸਤੈਦੀ ਦੇ ਨਾਲ ਕਾਰਵਾਈ ਜਿਹੜੀ ਹੈ ਕਰ ਰਹੀ ਹੈ, ਸੋ ਲੱਭ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਇਸ ਨੌਜਵਾਨ ਨੂੰ ਕਦੋਂ ਤੱਕ ਜਿਹੜਾ ਹੈ ਲੱਭ ਲੈਂਦੀ ਹੈ ਤੇ ਉਸ ਤੋਂ ਬਾਅਦ ਪਰਿਵਾਰ ਨੂੰ ਕਦੋਂ ਤੱਕ ਉਹ ਸੌਂਪ ਦਿੰਦੀ, ਕਿਉਂਕਿ ਇੱਕ ਵੱਡਾ ਸਵਾਲ ਹੈ, ਛੇ ਮਹੀਨੇ ਤੋਂ ਵੀ ਉੱਪਰ ਹੋ ਚੁੱਕੇ ਨੇ ਤੇ ਹਲੇ ਤੱਕ ਉਹ ਮੁੰਡਾ ਜਿਹੜਾ ਗਵਾਚਿਆ ਸੀਗਾ ਤੇ ਹੁਣ ਤੱਕ ਹਲੇ ਉਹ ਮੁੰਡਾ ਨਹੀਂ ਮਿਲਿਆ। ਕਾਰਨ ਕੀ ਸੀਗਾ? ਸੋ ਪ੍ਰਸ਼ਾਸਨ ਬੜੀ ਮੁਸਤੈਦ ਹੈ। ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਕਦੋਂ ਤੱਕ ਉਸ ਪਰਿਵਾਰ ਨੂੰ ਜਿਹੜਾ ਇਨਸਾਫ ਦਿੰਦਾ ਹੈ। ਦੇਖਦੇ ਰਹੋ Ludhiana live, ਮੈਂ ਨਿਤਿਨ, ਕੈਮਰਾਮੈਨ ਹਨੀ ਨਾਲ। ਧੰਨਵਾਦ।